ਸਹੀ ਤਰੀਕੇ ਨਾਲ ਪੜ੍ਹ ਕੇ ਵੱਧ ਨੰਬਰ ਕਿਵੇਂ ਲਿੱਤੇ ਜਾ ਸਕਣ। ਬਈ ਤਿਆਰੀ ਕਰੀਏ ਆਪਣੇ ਸੱਠ ਪਰਸੈਂਟ ਦੀ, ਨੰਬਰ ਆਣ ਪਚੱਤਰ ਪਰਸੈਂਟ, ਫਿਰ ਤਾਂ ਸਵਾਦ ਹੈ। ਔਰ ਜੇ ਤਿਆਰੀ ਕੀਤੀ ਪਚੱਤਰ ਪਰਸੈਂਟ ਨੰਬਰਾਂ ਦੀ, ਆਏ ਸੱਠ ਪਰਸੈਂਟ ਨੰਬਰ, ਇਹ ਤਾਂ ਕੋਈ ਗੱਲ ਨਹੀਂ ਬਣੀ। ਸਹੀ ਤਿਆਰੀ ਕਿੱਦਾਂ ਕੀਤੀ ਜਾਵੇ ਕਿ ਆਪਾਂ ਜਿੰਨਾ ਪੜ੍ਹੀਏ ਉਸ ਤੋਂ ਵੱਧ ਨੰਬਰ ਆਉਣ? ਆਹ video B A semester third ਦੇ ਵਿਦਿਆਰਥੀਆਂ ਲਈ ਲਾਹੇਵੰਦ ਹੈ। ਉਹਨਾਂ ਲਈ ਮੈਂ ਲੈ ਕੇ ਹਾਜ਼ਰ ਹਾਂ ਰਣਨੀਤੀ ਬਿਹਤਰੀਨ, ਜਿਹਦੇ ਨਾਲ ਬਿਹਤਰੀਨ ਨੰਬਰ ਆ ਸਕਣ। ਆਓ ਸ਼ੁਰੂ ਕਰਦੇ ਹਾਂ। ਆਪਣੇ ਪਾਠਕ੍ਰਮ ਦੇ ਅੰਦਰ ਪੰਜ ਯੂਨਿਟਾਂ ਨੇ। ਪੰਜ ਯੂਨਿਟਾਂ ਚੋਂ ਕੀ ਹੈ ਕਿ ਪਾਠਕ੍ਰਮ ਤੋਂ ਸੰਬੰਧਿਤ ਵੀਡੀਓ ਵੱਖਰੀ ਬਣੀ ਹੈ, ਤੁਸੀਂ ਉੱਥੇ ਵੇਖ ਸਕਦੇ ਹੋ। ਇੱਥੇ ਆਪਾਂ ਰਣਨੀਤੀ ਤੇ ਗੱਲ ਕਰਾਂਗੇ। ਜਿਵੇਂ ਜਿਹੜੀ ਪਹਿਲੀ ਦੂਜੀ ਯੂਨਿਟ ਹੈ, ਉਸ ਦੇ ਅੰਦਰ ਆਹ ਸਾਰੀ ਕਿਤਾਬ ਹੈਗੀ ਆ, ਸਾਰੀ ਕਿਤਾਬ ਹੈ ਪਹਿਲੀ ਦੂਜੀ ਯੂਨਿਟ ਦੇ ਅੰਦਰ, ਠੀਕ ਹੈ ਜੀ। ਔਰ ਇਸ ਕਿਤਾਬ ਦੀਆਂ ਜਿਹੜੀਆਂ ਕਵੀਆਂ ਦੀਆਂ ਕਵਿਤਾਵਾਂ, ਪ੍ਰਸੰਗ ਸਹਿਤ ਵਿਆਖਿਆ, ਕਥਾਨਕ ਸਾਰ, ਵਿਸ਼ਾ ਵਸਤੂ, ਕੇਂਦਰੀ ਭਾਵ, ਸਭ ਕੁਝ ਇਸ ਦੇ ਅੰਦਰ ਹੈ ਪਹਿਲੀ ਦੂਜੀ ਯੂਨਿਟ ਦੇ ਅੰਦਰ। ਔਰ ਇਹਨਾਂ ਦੇ ਸੰਪਾਦਕ ਨੇ ਕੁਲਦੀਪ ਸਿੰਘ ਤੇ ਡਾਕਟਰ ਸੰਦੀਪ ਸਿੰਘ ਮੁੰਡੇ, ਯਾਨੀ ਕਿ ਇੱਕ ਮੈਂ ਔਰ ਇੱਕ ਮੇਰੇ ਸਾਥੀ। ਤੀਜੀ ਯੂਨਿਟ 'ਚ ਸ਼ਾਮਲ ਕਵੀਆਂ, ਸਾਹਿਤਕ ਜੀਵਨ 'ਚ ਯੋਗਦਾਨ ਤੇ ਕਾਵਿ ਕਲਾ ਬਾਰੇ ਲਿਖਣਾ। ਹੁਣ ਇਸ ਯੂਨਿਟ 'ਚ ਅਗਰ ਆਪਾਂ ਦੇਖੀਏ, ਤੀਜੀ ਯੂਨਿਟ ਦੇ ਅੰਦਰ, ਇਸ ਅੰਦਰ ਕੀ ਹੈ ਕਿ ਆਪਣੇ ਇਸ ਕਿਤਾਬ ਦੇ ਅੰਦਰ ਸੱਤ ਕਵੀ ਹੈਗੇ ਹੈ, ਸੱਤ ਕਵੀ ਹੈਗੇ ਆ ਰਹੇ, ਤੁਸੀਂ ਵੇਖੇ ਹੋਣੇ। ਤਾਂ ਇਹਨਾਂ ਤੋਂ ਸੰਬੰਧਿਤ ਇਹਨਾਂ ਦਾ ਜੀਵਨ, ਸਾਹਿਤਕ ਯੋਗਦਾਨ ਤੇ ਕਾਵਿ ਕਲਾ ਤੋਂ ਸੰਬੰਧਿਤ ਪ੍ਰਸ਼ਨ ਆਣਗੇ। ਤਾਂ ਤੁਸੀਂ ਕੀ ਕਰਨਾ ਹੈ? ਜੀਵਨ, ਸਾਹਿਤਕ ਯੋਗਦਾਨ ਤੇ ਸੱਤਾਂ ਦੇ ਸੱਤਾਂ ਦੀ ਯਾਦ ਕਰ ਦੇਣੀ ਹੈ ਤੇ ਸੱਤ ਪ੍ਰਸ਼ਨ ਬਣ ਗਏ ਆ। ਸੱਤ ਵੱਡੇ ਪ੍ਰਸ਼ਨ ਯਾਦ ਕਰ ਲਏ ਤਾਂ ਉਹਦੇ ਵਿੱਚੋਂ ਜਿਹੜੇ ਛੋਟੇ ਪ੍ਰਸ਼ਨ ਜਿੰਨੇ ਵੀ ਬਣਦੇ ਆ, ਵੀਹ ਬਣੇ, ਪੱਚੀ ਬਣੇ, ਉਹਨੂੰ ਛੱਡੋ। ਸਿਰਫ ਵੱਡਾ ਪ੍ਰਸ਼ਨ ਜਦੋਂ ਯਾਦ ਹੋ ਗਿਆ, ਛੋਟਾ ਪ੍ਰਸ਼ਨ ਆਟੋਮੈਟਿਕ ਯਾਦ ਹੋ ਜਾਏਗਾ। ਤਾਂ ਸੱਤ ਵੱਡੇ ਪ੍ਰਸ਼ਨ ਯਾਦ ਕਰ ਦੇਣੇ ਆ ਤਾਂ ਕਿ ਇਹਨਾਂ ਨਾਲ ਬਣਨ ਵਾਲੇ ਹੋਰ ਪ੍ਰਸ਼ਨ ਆਟੋਮੈਟਿਕ ਹੋ ਜਾਣ। ਫਿਰ ਚੌਥੀ ਯੂਨਿਟ ਦੇ ਅੰਦਰ ਕੀ ਹੈ ਕਿ ਸਤਾਰਾਂ ਸੌ ਇੱਕ ਤੋਂ ਲੈ ਕੇ ਅਠਾਰਾਂ ਸੌ ਪੰਜ ਪੰਜਾਹ ਈਸਵੀ ਤੱਕ ਦਾ ਇਤਿਹਾਸ, ਉਪਜੀਆਂ ਧਾਰਾਵਾਂ, ਸੂਫੀ ਕਾਵਿ ਧਾਰਾ, ਕਿੱਸਾ ਕਾਵਿ ਧਾਰਾ, ਬੀਰ ਕਾਵਿ ਧਾਰਾ ਤੇ ਵਾਰਤਕ। ਇਹ ਕੀ ਹੈ ਕਿ ਵੱਡੇ ਚਾਰ ਪ੍ਰਸ਼ਨ ਹੈ, ਇਹ ਵੱਡੇ ਚਾਰ ਪ੍ਰਸ਼ਨ ਤਿਆਰ ਕਰਨੇ ਹੈ ਤੁਸੀਂ ਬਸ, ਛੋਟੇ ਨਹੀਂ ਤਿਆਰ ਕਰਨੇ। ਛੋਟੇ ਤਾਂ ਬਥੇਰੇ ਬਣ ਜਾਣਗੇ, ਚਾਲੀ ਵੀ ਬਣ ਸਕਦੇ ਹੈ, ਪਰ ਤੁਸੀਂ ਸਤਾਰਾਂ ਸੌ ਇੱਕ ਤੋਂ ਲੈ ਕੇ ਅਠਾਰਾਂ ਸੌ ਪੰਜਾਹ ਤੱਕ ਦੇ ਆ ਵੱਡੇ ਚਾਰ ਪ੍ਰਸ਼ਨ ਚੰਗੀ ਤਰ੍ਹਾਂ ਯਾਦ ਕਰ ਲੈਣੇ ਆ। ਹੋ ਗਏ ਚਾਰ ਪ੍ਰਸ਼ਨ, ਠੀਕ ਹੈ ਜੀ। ਪ੍ਰਸ਼ਨ ਅਜੇ ਤੱਕ ਸੰਖਿਆ ਆਈ ਗਿਆਰਾਂ।
ਉਸ ਤੋਂ ਬਾਅਦ ਪੰਜਵੀਂ ਯੂਨਿਟ, ਪੰਜਵੀਂ ਯੂਨਿਟ ਦੇ ਅੰਦਰ ਵਿਸ਼ਰਾਮ ਚਿੰਨ੍ਹ ਹੈ। ਇਹਨਾਂ ਦੀ ਵੀਡੀਓ ਸਭ ਤੁਹਾਨੂੰ YouTube ਦੇ ਉੱਤੇ ਅਵੇਲੇਬਲ ਹੋ ਜਾਏਗੀ, ਬਿਲਕੁਲ ਫ੍ਰੀ ਹੈ, ਉਹ ਤੁਸੀਂ ਵੇਖ ਲਿਓ। ਇਹਨਾਂ ਦੀ ਵਿਆਕਰਨ ਵਾਲੇ ਪਾਰਟ ਦੀ ਵਿਸ਼ਰਾਮ ਚੁੰਨ ਚਿੰਨ੍ਹ, ਅਸ਼ੁੱਧ ਤੋਂ ਸ਼ੁੱਧ ਵਾਕ, ਸ਼ਬਦਾਂ ਦਾ ਅਰਥ, ਉਹਦੀ ਵਾਕਾਂ 'ਚ ਵਰਤੋਂ, ਵਾਕ ਰਚਨਾ, ਸਧਾਰਨ, ਸੰਯੁਕਤ ਤੇ ਮਿਸ਼ਰਿਤ ਵਾਕ। ਤੇ ਵਾਕਾਂ ਵਾਕਾਂ ਵਿੱਚ ਲਿੰਗ ਬਦਲੋ ਆਊਗਾ, ਪਰ ਵਾਕ ਵਿੱਚ ਆਊਗਾ, ਐਵੇਂ ਨਹੀਂ ਆਉਂਦਾ ਰਾਜਾ ਤੇ ਰਾਣੀ, ਨਹੀਂ, ਵਾਕ ਲਿਖਿਆ ਹੋਊਗਾ, ਪੂਰੇ ਵਾਕ ਦਾ ਲਿੰਗ ਬਦਲਣਾ ਪਊਗਾ ਤੁਹਾਨੂੰ। ਵਾਕ ਵਿੱਚ ਬਚਨ ਬਦਲੋ, ਤੇ ਵਚਨ ਬਦਲੋ ਆਉਂਦੇ ਹੈ ਤਾਂ ਤੁਸੀਂ ਵਾਕ ਵਿੱਚ ਵੀ ਕੀ ਕਰੋਗੇ? ਵਚਨ ਬਦਲ ਦੋਗੇ। ਇਹ ਵੀ ਯੂਨਿਟ ਸਰਲ ਹੈਗੀ ਹੈ। ਤਾਂ ਤਿੰਨ ਇਹ ਜਿਹੜੀ ਤੀਜੀ, ਚੌਥੀ, ਪੰਜਵੀਂ ਯੂਨਿਟ ਹੈ, ਇਹ ਆਪਾਂ ਨੂੰ ਚੰਗੀ ਤਰ੍ਹਾਂ ਆਉਣੀ ਚਾਹੀਦੀ ਹੈ, ਬਿਲਕੁਲ ਚੰਗੀ ਤਰ੍ਹਾਂ, ਕਿਉਂਕਿ ਗਿਆਰਾਂ ਪ੍ਰਸ਼ਨ ਕਰਨ ਦੇ ਨਾਲ ਔਰ ਕੁਛ ਆ ਵਿਆਕਰਨ ਦਾ ਭਾਗ ਜੋ ਆਪਾਂ ਪਹਿਲਾਂ ਤੋਂ ਪੜ੍ਹਿਆ ਹੋਇਆ ਹੈ, ਇਸ ਨੂੰ ਕਰਨ ਦੇ ਨਾਲ ਆਪਣੀ ਜਿਹੜੀ ਤਿਆਰੀ ਹੈ ਉਹ ਬਹੁਤ ਵਧੀਆ ਹੋ ਜਾਊਗੀ। ਤਾਂ ਇਹਨਾਂ ਦੇ ਉੱਤੇ ਆਪਾਂ ਨੂੰ ਜ਼ੋਰ ਦੇਣਾ, ਪੂਰਾ ਫੋਕਸ ਇਹਦੇ ਉੱਤੇ ਕਰਨਾ, ਵਧੀਆ ਤਰੀਕੇ ਨਾਲ ਆ ਜੋ ਹੈ ਤਿਆਰ ਕਰ ਲੈਣੀ ਹੈ। ਫਿਰ ਉਸ ਤੋਂ ਬਾਅਦ ਇਹਨਾਂ ਉੱਤੇ ਵੀ ਜ਼ੋਰ ਦੇਣਾ ਹੈ, ਐਵੇਂ ਨਹੀਂ ਇਹਨਾਂ ਉੱਤੇ ਜ਼ੋਰ ਦੇਣਾ। ਜਿਹੜੇ ਵਿਦਿਆਰਥੀ ਵੱਧ ਪੜ੍ਹਨਾ ਚਾਹੁੰਦੇ ਆ ਉਹ ਤਾਂ ਸਾਰਾ ਸਿਲੇਬਸ ਵਧੀਆ ਤਰੀਕੇ ਨਾਲ ਕਰੋ, ਪਰ ਜਿਹੜੇ ਘੱਟ ਪੜ੍ਹਨਾ ਚਾਹੁੰਦੇ ਆ ਉਹ ਆ ਤਿੰਨ ਯੂਨਿਟ ਹੈ, ਉਹਨੂੰ ਬਹੁਤ ਵਧੀਆ ਤਰੀਕੇ ਨਾਲ ਪੜ੍ਹੋ ਔਰ ਇਹਨਾਂ ਨੂੰ ਸਿਰਫ ਪੜ੍ਹ ਲਓ। ਇਹਦੇ ਤਰਫ ਆਪਾਂ ਘੱਟ ਧਿਆਨ ਦਈਏ ਜਾਂ ਸਿਰਫ ਪੜ੍ਹ ਕੇ ਚਲੇ ਜਾਈਏ। ਔਰ ਜੇ ਕੋਈ ਪ੍ਰਾਈਵੇਟ ਫਾਰਮ ਭਰਿਆ ਦਾ ਹੈ, ਵਿਚਾਰਾ ਕੰਮ ਕਰ ਰਿਹਾ ਹੈ, ਉਹਦੇ ਕੋਲ ਟਾਈਮ ਹੀ ਨਹੀਂਗਾ, ਤੇ ਫਿਰ ਉਹ ਕੀ ਕਵੇ ਕਰੇ, ਉਹ ਆ ਤਿੰਨ ਯੂਨਿਟਾਂ ਨੂੰ ਚੰਗੀ ਤਰ੍ਹਾਂ ਯਾਦ ਕਰਕੇ ਚਲਾ ਜਾਵੇ ਔਰ ਇਹਨਾਂ ਯੂਨਿਟਾਂ ਨੂੰ ਸਿਰਫ ਇੱਕ ਵਾਰ ਸਰਸਰੀ ਨਜ਼ਰ ਤੇ ਮਾਰ ਲਵੇ। ਹੁਣ ਜਿਹੜਾ ਪੇਪਰ ਦਾ ਪੈਟਰਨ ਹੈ ਉਹ ਇਸ ਤਰੀਕੇ ਨਾਲ ਹੈ। ਪਹਿਲੇ ਖੰਡ ਦੇ ਅੰਦਰ ਆਪਣੇ ਦਸ ਸਵਾਲ ਆਣਗੇ ਨਿੱਕੇ, ਦੋ ਦੋ ਨੰਬਰ ਦੇ ਵੀਹ, ਤੇ ਆਪਾਂ ਨੂੰ ਕੀ ਹੈ ਕਿ ਉਹਦੇ ਵਿੱਚ ਪਹਿਲੇ ਪੰਜ ਸਵਾਲ ਤਾਂ ਆਉਣਗੇ ਬਹੁ ਵਿਕਲਪੀ, ਚੋਣਵਾਂ ਚੁਣਨਾ ਹੋਊਗਾ A B C D ਚੋਂ ਇੱਕ, ਔਰ ਦੂਜੇ ਪੰਜ ਸਵਾਲ ਆਉਣਗੇ ਖਾਲੀ ਥਾਂ ਵਾਲੇ। ਠੀਕ ਹੈ ਜੀ, ਇਹ ਆਪਾਂ ਯੂਨਿਟਾਂ ਚੰਗੀ ਤਰ੍ਹਾਂ ਕੀਤੀਆਂ ਹੋਣਗੀਆਂ ਤਾਂ ਆਪਾਂ ਨੂੰ ਉਹਨਾਂ ਵਿੱਚੋਂ ਛੇ ਸਵਾਲ ਆਉਂਦੇ ਹੋਣਗੇ, ਆਪਣੇ ਬਾਰਾਂ ਨੰਬਰ ਆ ਜਾਣਗੇ। ਹੁਣ ਉਸ ਤੋਂ ਬਾਅਦ ਅਗਲਾ ਜਿਹੜਾ ਖੰਡ B ਹੈ ਉਸ ਦੇ ਅੰਦਰ ਕੀ ਹੈ ਕਿ ਹਰ ਯੂਨਿਟ ਚੋਂ ਦੋ ਸਵਾਲ, ਦੋਨਾਂ ਚੋਂ ਇੱਕ ਕਰਨਾ ਹੋਵੇਗਾ। ਹਰ ਯੂਨਿਟ ਚੋਂ ਪ੍ਰਸ਼ਨ ਕਰਨਾ ਜ਼ਰੂਰੀ ਹੈ, ਅਥਵਾ ਚ ਹੋਊਗਾ, ਦੋਨਾਂ ਚੋਂ ਇੱਕ ਕਰਨਾ ਹੈ। ਤੇ ਆਪਾਂ ਨੂੰ ਕੀ ਹੈ, ਤੀਜੀ ਯੂਨਿਟ, ਚੌਥੀ ਯੂਨਿਟ, ਪੰਜਵੀਂ ਯੂਨਿਟ, ਇਹਨਾਂ ਚੋਂ ਚੰਗੀ ਤਰ੍ਹਾਂ ਯਾਦ ਹੋਊਗਾ। ਤੇ ਆਪਾਂ ਇਹ ਜੋ ਹੈ ਮੰਨ ਲਓ ਅੱਠ ਗੁਣਾ ਤਿੰਨ, ਚੌਵੀ ਨੰਬਰ ਹੈ ਜੋ ਆਪਣੇ ਇੱਥੇ ਆ ਜਾਣਗੇ। ਉਸ ਤੋਂ ਬਾਅਦ ਤੀਜਾ ਖੰਡ ਹੈ, ਹਰ ਯੂਨਿਟ ਚੋਂ ਇੱਕ ਸਵਾਲ ਦਿੱਤਾ ਜਾਵੇਗਾ।
ਪੰਜ ਯੂਨਿਟਾਂ ਚੋਂ ਪੰਜ ਸਵਾਲ, ਠੀਕ ਹੈ ਜੀ। ਪੰਜਾਂ ਚੋਂ ਤਿੰਨ ਕਰਨੇ ਹੋਣਗੇ ਤੇ ਆਪਣੀਆਂ ਆਹ ਯੂਨਿਟ ਤੀਜੀ, ਚੌਥੀ, ਪੰਜਵੀਂ ਯੂਨਿਟ ਤਿਆਰ ਹੋ ਗਈ, ਤਿੰਨ ਆਪਾਂ ਕਰ ਦਾਂਗੇ। ਹਰ ਸਵਾਲ ਵੀਹ ਨੰਬਰ ਦਾ ਹੈ, ਵੀਹ ਤੀਹ ਸੱਠ। ਆਪਾਂ ਦੇਖਦੇ ਹਾਂ ਕਿ ਇਹਨਾਂ ਦਾ ਜੋੜ ਪੈਂਦਾ ਛਿਆਨਵੇਂ। ਛਿਆਨਵੇਂ ਨੰਬਰ ਦੀ ਆਪਣੀ ਪੱਕੀ ਤਿਆਰੀ ਹੋਊਗੀ। ਪੱਕੀ ਤਿਆਰੀ ਹੋਣ ਦੇ ਕਾਰਨ ਆਪਣਾ ਵਧੀਆ ਹੋ ਜਾਏਗਾ, ਵਧੀਆ ਨੰਬਰ ਆ ਜਾਣਗੇ। ਹੁਣ ਉਸ ਤੋਂ ਬਾਅਦ ਇਹ ਚੀਜ਼ਾਂ ਵੀ ਆਪਣੀਆਂ ਪੜ੍ਹੀਆਂ ਹੋਣਗੀਆਂ। ਇਹ ਪੜ੍ਹੀਆਂ ਹੋਣ ਦੇ ਕਾਰਨ ਆਪਾਂ ਕੀ ਹੈ, ਇੱਥੇ ਵੀ ਪ੍ਰਸ਼ਨ ਵੱਧ ਕਰਾਂਗੇ, ਇੱਥੇ ਵੀ ਪ੍ਰਸ਼ਨ ਵੱਧ ਕਰਾਂਗੇ। ਹੋਰ ਪੇਪਰ ਆਣਾ ਇੱਕ ਸੌ ਵੀਹ ਨੰਬਰ ਦਾ। ਬਾਕੀ ਜਿਹੜੀ ਗੱਲ ਰਹਿ ਗਈ ਚੌਵੀ ਨੰਬਰਾਂ ਦੀ, ਆ ਜੋ ਹੈ ਚੌਵੀ ਨੰਬਰ ਦਾ ਮੈਟਰ ਹੈ। ਤੇ ਇਸ ਕਾਰਨ ਆਪਾਂ ਜੋ ਫੋਕਸ ਕਰਨਾ ਉਹ ਛਿਆਨਵੇਂ ਨੰਬਰ ਦੇ ਇਸ ਮੈਟਰ ਦੇ ਉੱਤੇ ਵੱਧ ਜ਼ੋਰ ਦੇਣਾ ਹੈ ਔਰ ਆ ਜਿਹੜਾ ਚੌਵੀ ਨੰਬਰ ਦਾ ਮੈਟਰ ਹੈ ਇਸ ਉੱਤੇ ਘੱਟ ਜ਼ੋਰ ਦੇਣਾ ਹੈ। ਇਸ ਤਰੀਕੇ ਨਾਲ ਧਿਆਨ ਰੱਖਣਾ ਹੈ। ਕਿਧਰ ਐਵੇਂ ਕਰਤਾ ਤੇ ਫਿਰ ਪੁੱਠਾ ਕੰਮ ਹੋ ਜਾਏਗਾ। ਤਾਂ ਇਸ ਦੇ ਉੱਤੇ ਵੀ ਮੈਂ ਇਹ ਨਹੀਂ ਕਹਿ ਰਿਹਾ ਬਈ ਤੁਸੀਂ ਛੱਡ ਦੋ, ਨਹੀਂ, ਪੜ੍ਹਨਾ ਸਾਰਾ ਹੈ। ਮੈਂ ਕਦੇ ਨਹੀਂ ਕਹਿੰਦਾ, ਸਾਰਾ ਸਿਲੇਬਸ ਬਣਾਇਆ ਸੀ ਤਸੱਲੀ ਨਾਲ, ਸਾਰਾ ਪੜ੍ਹੋ, ਵਧੀਆ ਤਰੀਕੇ ਨਾਲ ਪੜ੍ਹੋ, ਪਰ ਫੋਕਸ ਇਸ ਤੇ ਰੱਖੋ, ਲਿਖ ਲਿਖ ਕੇ ਯਾਦ ਕਰ ਲਓ। ਆ ਜਿਹੜੇ ਆ ਤੀਜੀ, ਚੌਥੀ, ਪੰਜਵੀਂ ਯੂਨਿਟ ਹੈ, ਚੰਗੀ ਤਰ੍ਹਾਂ ਲਿਖ ਲਿਖ ਕੇ ਚੰਗੇ ਨੋਟਸ ਬਣਾ ਲਏ ਔਰ ਚੰਗੀ ਤਰ੍ਹਾਂ ਤਿਆਰੀ ਕਰ ਲਈ ਤਾਂ ਕਿ ਛਿਆਨਵੇਂ ਚੋਂ ਵੱਧ ਤੋਂ ਵੱਧ ਨੰਬਰ ਲੈ ਸਕੀਏ। ਔਰ ਇਹ ਆਪਾਂ ਪੜ੍ਹਿਆ ਹੋਊਗਾ ਤਾਂ ਚੌਵੀ ਚੋਂ ਆਪਣੇ ਇੱਥੇ ਵੀ ਕੋਈ ਕੁਝ ਨਾ ਕੁਝ ਨੰਬਰ ਆਪਣੇ ਆ ਜਾਣਗੇ ਔਰ ਆਪਣੇ ਬਹੁਤ ਵਧੀਆ ਨੰਬਰ ਆ ਜਾਣਗੇ। ਧੰਨਵਾਦ ਸਾਥੀਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਸਟੂਡੈਂਟ ਤੱਕ ਇਹ ਸੂਚਨਾ ਪਹੁੰਚ ਸਕੇ। ਧੰਨਵਾਦ।